ਤਾਂ ਕਿਸਾਨ ਵੀਰੋ, ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਪਲੂਣ ਝੋਟੀ ਸੂਈ ਵੀ ਆ ਤੇ ਮਗਰ ਬੱਚਾ ਕੱਟਾ। ਠੀਕ ਹੈ ਜੀ, ਵੱਧ ਜਾਣਕਾਰੀ ਲੈਣੀ ਆਪਾਂ ਬਾਈ ਜੀ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਵੀਰ ਜੀ ਆਪਣਾ?
ਕੇਵਲ ਸਿੰਘ ਜੀ।
ਪਿੰਡ?
ਢਿੱਲਵਾਂ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਆ। ਕਿੰਨਾ ਟਾਈਮ ਹੋ ਗਿਆ ਵੀਰੇ ਝੋਟੀ ਨੂੰ ਸੂਈ ਨੂੰ?
ਸੱਤ ਅੱਠ ਦਿਨ ਬਸ ਇੱਥੇ ਹੀ ਹੈ।
ਪਲੂਣ ਸੂਈ ਆ ਇਹ?
ਹਾਂਜੀ ਹਾਂਜੀ, ਆਪਦੀ ਕੱਟੀ ਆ ਜੀ, ਘਰ ਦੀ ਕੰਮ।
ਠੀਕ ਆ। ਲੋ ਭਰਾ, ਜ਼ਿਮੀਂਦਾਰ ਭਰਾ, ਠੀਕ ਹੈ ਨਾ, ਆਪਦੀ ਬਾਈ ਦੀ ਆਹ ਮੱਝ ਦੀ ਕੱਟੀ ਦੱਸ ਰਿਹਾ ਇੱਧਰਲੀ ਦੀ ਖੜੀ ਦੀ।
ਹਾਂ, ਲੰਬੀ ਪੂਛ।
ਤੇ ਮਾੜਾ ਇੱਧਰ ਨੂੰ ਕਰ ਦੋ, ਥਣ ਦਿਖਾ ਦਈਏ ਆਪਾਂ ਸ਼ਾਰਟ 'ਚ। ਬਾਕੀ ਭਰਾ ਵੱਡੀ ਵੀਡੀਓ ਬਣਾਈ ਵੀ, ਉਹਦੇ 'ਚ ਦੇਖ ਸਕਦੇ ਹੋ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਵਾ। ਕਿੰਨਾ ਵੀਰੇ ਬੋਲਾ ਤਿਆਰ ਹੋਣਾ ਇਸ ਟਾਈਮ?
ਪੰਜ ਕੁ ਚੋਕ ਲੈਣਾ, ਕੱਟਾ ਚੁੰਗ ਜਾਂਦਾ।
ਕੁਛ ਕੱਟਾ ਚਾਹੁੰਦਾ, ਕੱਟਾ ਬਹੁਤ ਕੁਆਲਿਟੀ ਦਾ। ਬਾਈ ਕਹਿੰਦਾ ਪੁੱਛ ਕੇ ਤੁਹਾਨੂੰ ਦੱਸ ਦਾਂਗੇ ਡਾਕਟਰ ਨੂੰ ਵੀ ਕਿਹੜੀ ਜਾਤ ਜੂਤ ਦਾ। ਪਿੱਠ ਪੁੜਾ ਬਹੁਤ ਸੋਹਣਾ ਕੱਟੇ ਦਾ। ਜੇ ਕੱਟੀ ਹੁੰਦੀ।
ਕੱਟੀ ਕੀ ਭਰਾਉਣੇ ਹੁੰਦੇ ਜੀ ਤਾਂ।
ਠੀਕ ਆ, ਠੀਕ ਹੈ, ਭਰਾਉਣਾ ਹੁੰਦੇ ਆ। ਤੇ ਝੋਟੀ ਬਹੁਤ ਸੁਨੱਖੀ ਆ ਤੇ ਮਾਂ ਬਾਈ ਕੋਲ ਹੀ ਖੜੀ ਆ ਭਰਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਰੇਟ ਵੀਰ ਜੀ ਦਾ?
ਬਸ ਜਾਇਜ਼ ਜੀ ਆ, ਕੋਈ ਨੀ, ਮੌਕੇ ਤੇ ਕਰ ਲਾਂਗੇ ਉਹਦਾ।
ਮੌਕੇ ਤੇ ਕਰੋਗੇ? ਠੀਕ ਹੈ। ਥੋੜਾ ਜਿਹਾ ਡਰਦੀ ਆ ਫੋਨ ਤੋਂ। ਲੇਵਾ ਲੂਵਾ ਤੁਸੀਂ ਕਰਮਾਂ ਵਾਲੀ ਦਾ ਦੇਖ ਸਕਦੇ ਹੋ, ਚੰਗੀ ਪਲੀ ਪਲੋਸੀ ਆ। ਠੀਕ ਹੈ ਜੀ। ਚਾਰ ਤੇ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। ਬਾਕੀ ਵੱਡੀ ਵੀਡੀਓ ਜ਼ਰੂਰ ਦੇਖਿਆ ਕਰੋ ਭਰਾ, ਸਾਰਾ ਤੋਰਾ ਤਰਾ ਦਿਖਾਇਆ ਵਾ ਚੰਗੀ ਤਰ੍ਹਾਂ। Okay, bye.